ਖੜੋ ਖੜੋ, ਅੱਗੇ ਵੀ ਹੈਗਾ, ਅੱਗੇ ਵੀ ਹੈਗਾ ਮੇਰੇ ਕੋਲ।
ਅੱਗੇ ਰੋਕਦਾ
ਹੈਂ?
ਕੀ ਹੈ?
ਮਲਾਈ ਬਰਫ।
ਲੀਚੀਆਂ ਅੱਗੇ ਨਾਲੇ।
ਬਰਫ ਹੈ, ਕਿੱਥੇ ਹੈ?
ਉਹ ਸੀ ਲੀਚੀਆਂ।
ਹਿਮਾਚਲ ਦੀਆਂ ਵਾਦੀਆਂ ਦੇ ਵਿੱਚ
ਉਹੀ ਦੋ ਸੌ ਰੁਪਏ ਕਿਲੋ।
ਨਹੀਂ ਨਹੀਂ ਨਹੀਂ।
ਲਾਈਵ ਤਸਵੀਰਾਂ।
ਆ ਪਈਆਂ ਲੈਣੀ ਆ।
ਬਰਫ ਉਹ ਸੀ, ਮਲਾਈ ਬਰਫ ਤਾਂ ਪਿੱਛੇ ਛੱਡਿਆ।
ਅੱਗੇ ਬਥੇਰੇ ਹੋਣ।
ਹਿਮਾਚਲ।
ਆ ਸੇ ਰਸ ਮਲਾਈ ਉਹੀ ਤਾਂ ਹੀ ਹੈ ਲੈ ਚ ਪਾ ਦੇ।
ਉਹ ਉਹਦੇ ਕੋਲ ਖੜਾਂਗੇ, ਉੱਥੇ ਖੜਾਂਗੇ।
ਉੱਥੇ ਕੀ ਉਹਦਾ ਹੋਵੇ ਨਾ ਹੋਵੇ।
ਮੁੜ ਆਵਾਂਗੇ ਫਿਰ।
ਤੇ ਹੁਣ ਰਸਮਲਾਈ ਦਾ ਆਨੰਦ ਲੈਣ ਨੂੰ ਸਾ- ਤਿਆਰ ਨੇ, ਉਤਾਵਲੇ ਹੋ ਰਹੇ ਆ।
ਉਤਾਵਲੇ ਹੋ ਰਹੇ ਨੇ।
ਜਿਹਦੇ ਵਾਸਤੇ ਇੰਨੀ ਦੂਰ ਆਏ ਆ।
ਇਹ ਕਹਿੰਦੇ ਅਸੀਂ ਰਸਮਲਾਈ ਵਾਸਤੇ ਇੱਧਰ ਆਏ, ਇੰਨੀ ਦੂਰੋਂ ਆਏ ਹਾਂ। ਤੇ ਵੇਖੋ ਥੱਲੇ ਕਿੰਨੀ ਡੂੰਘਾਈ ਹੈ
ਖਾਈ।
ਪਿੱਛੇ ਰਹਿ ਗਏ।
ਖਾਈ ਦੇ ਵਿੱਚ।
ਰੋਕਦੇ ਹਾਂ, ਰੋਕ।
ਮੋੜ ਲਓ।
ਸ਼ਾਇਦ ਉੱਥੇ ਹੀ ਸੀ।
ਹੂੰ। ਅਸੀਂ ਬੈਠੇ।
ਆ ਸੀ।
ਆ ਬੈਠਾ, ਉਹ ਬੈਠਾ ਹੋਇਆ।
ਤੇ ਹੁਣ ਅਸੀਂ ਬਾਹਰ ਨਿਕਲ ਕੇ ਰਸਮਲਾਈ ਦਾ ਆਨੰਦ ਤੁਹਾਨੂੰ ਵੀ ਦੇਵਾਂਗੇ ਨਾਲ ਨਾਲ।
ਤੁਹਾਨੂੰ ਵੀ ਦਵਾਂਗੇ, ਤੁਸੀਂ
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Khabar Punjab Di ਤੇ ਤੇ ਵਾਦੀਆਂ ਦਾ ਆਨੰਦ ਆ ਜਿਹੜਾ। ਇੱਕ ਵਾਰੀ ਦੇਖੋ, ਪ੍ਰੈਸ਼ਰ ਹਾਰਨ ਮਾਰਨਾ ਇੱਥੇ ਮਨ੍ਹਾ ਹੈ। ਤੇ ਅਸੀਂ ਇੱਕ ਵਾਰੀ ਰੁਕੇ ਆ ਇੱਥੇ, ਕਹਿੰਦੇ ਰਸ ਮਲਾਈ ਖਾਣੀ ਹੈ। ਤੇ ਸਿੱਧੀਆਂ ਤਸਵੀਰਾਂ ਹਿਮਾਚਲ ਦੀਆਂ ਵਾਦੀਆਂ ਦੀਆਂ, ਗੱਡੀਆਂ ਆ ਰਹੀਆਂ ਥੱਲਿਓਂ। ਤੇ ਪਹਾੜੀ ਏਰੀਏ ਦੇ ਵਿੱਚ ਦੇਖੋ ਸਾਹਮਣਿਓਂ ਕਿੰਨਾ ਸੋਹਣਾ ਦ੍ਰਿਸ਼ ਹੈ ਜਿਹੜਾ ਉਹ ਦਿਖਾਈ ਦੇ ਰਿਹਾ ਹੈ। ਬਠਿੰਡਾ ਤੋਂ ਚੱਲ ਕੇ ਅਸੀਂ ਇੱਥੇ ਆਏ ਹੋਏ ਹਾਂ ਤੇ ਵਾਦੀਆਂ ਦਾ ਆਨੰਦ ਲੈਣ ਦੇ ਲਈ ਸਪੈਸ਼ਲ ਤੌਰ ਤੇ ਕੁਝ ਮਿੱਤਰ ਪਿਆਰੇ ਨੇ ਨਾਲ ਸਾਡੇ। ਲਾਈਵ ਤਸਵੀਰਾਂ ਤੁਹਾਨੂੰ ਵੀ ਦਿਖਾ ਰਹੇ ਹਾਂ। ਤੇ ਸਾਡੇ ਕੁਝ ਮਿੱਤਰ ਨੇ ਰਸ ਮਲਾਈ ਦਾ ਆਨੰਦ ਲੈਣ ਦੇ ਲਈ ਸਪੈਸ਼ਲ ਤੌਰ ਤੇ।
ਹਿਮਾਚਲ ਪ੍ਰਦੇਸ਼ की कांगड़ा की ओर रसमलाई साठ रुपए की सौ ग्राम, पहाड़ी ठंडी कुल्फी।
ਤੇ ਹਰਪਾਲ ਜੀ, ਬਲਜਿੰਦਰ ਜੀ, ਜੋਗਿੰਦਰ ਜੀ, ਮੈਨੇਜਰ ਸਾਹਿਬ ਤੇ ਵਿਜੇ ਭੱਟ ਜੀ।
हमारे साथी
ਵੈਸੇ
क्या है?
ਰਸ ਮਲਾਈ ਦਾ ਆਨੰਦ।
ਉਹ ਨਹੀਂ ਦੂਜਾ ਕੁਛ।
ਮਾਸੀ, ਕਿਵੇਂ ਲੱਗ ਰਹੀ ਹੈ ਇਹ? ਟੇਸਟ ਦੱਸੋ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹਜੇ ਤਾਂ ਇਹਨਾਂ ਨੇ ਮੂੰਹ 'ਚ ਨਹੀਂ ਪਾਈ।
ਮੂੰਹ ਚ ਪਾਈ ਨਹੀਂ।
ਬਹੁਤ ਵਧੀਆ, ਬਹੁਤ
ਇੱਕ ਮਿੰਟ।
ਮੂੰਹ 'ਚ ਇਹਨਾਂ ਦੇ ਪਾਣੀ ਆਇਆ, ਪਹਿਲਾਂ ਪਾਣੀ ਅੱਗੇ ਲੰਘਾ ਰਹੇ ਆ।
ਬਹੁਤ ਸਵਾਦ ਹੈ ਜੀ, ਬਹੁਤ ਵਧੀਆ, ਬਹੁਤ।
क्या बात है, बहुत अच्छी, क्या बात है। आज तक कभी आपने आनंद लिया इस चीज का?
ਨਹੀਂ ਨਹੀਂ।
कभी खा के देखी?
ਨਾ ਮੈਂ ਪਹਿਲੀ ਵਾਰ।
अपने आपके बच्चों ने कभी खाई? पता नहीं।
ਹਿਮਾਚਲ ਦੀਆਂ ਵਾਦੀਆਂ ਦੇ ਵਿੱਚ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ,
कैसे लग रहा है?
ਲਾਈਵ ਤਸਵੀਰਾਂ।
ਤੁਸੀਂ ਦੱਸੋ ਵੀ ਕਿਵੇਂ ਲੱਗ ਰਿਹਾ ਟੇਸਟ?
ਬਹੁਤ ਵਧੀਆ, ਆਨੰਦ ਹੀ ਆਨੰਦ, ਵਾਹ ਜੀ ਵਾਹ।
ਆਨੰਦ ਜੀ, ਆਨੰਦ, ਆਨੰਦ। ਆਨੰਦ ਹੀ ਆਨੰਦ। ਮੈਨੇਜਰ ਸਾਹਿਬ ਕਹਿੰਦੇ ਬਹੁਤ ਆਨੰਦ ਆ ਰਿਹਾ।
ਤੁਹਾਡੇ ਕੋਲੋਂ ਦੂਰੋਂ ਦੂਰੋਂ ਵੀ ਆਉਂਦੇ ਹੋਣਗੇ ਜੀ ਖਾਣ ਵਾਸਤੇ।
ਤੇ ਡੂੰਘੀ ਖਾਈ ਦੇਖ ਰਹੇ ਹੋ, ਤੇ ਹੋਰ ਬਹੁਤ ਸਾਰੇ ਯਾਤਰੀ ਨੇ ਜਿਹੜੇ ਖੜੇ ਨੇ ਇੱਥੇ।
ਇਹ
ਕਿਵੇਂ ਹੈ ਇਸਦਾ ਟੇਸਟ?
ਜਿਵੇਂ ਕਹਿੰਦੇ ਆ ਜੀ ਬਿਨਾਂ ਬਰਫ਼ ਤੋਂ
ਹਾਂ,
ਇਹ ਵਧੀਆ ਬਣੀ ਆ,
ਬਹੁਤ ਵਧੀਆ ਬਣੀ ਹੈ।
ਪੂਰਾ ਦੁੱਧ ਦਾ ਸਵਾਦ ਆ।
ਕੀ ਕੋਈ ਸਵਾਦ ਆਉਂਦਾ ਤੁਹਾਨੂੰ?
ਸਵਾਦ ਤਾਂ ਜਿਹੜਾ ਹੈਗਾ
ਇਹ ਦੁੱਧ ਕਾਹਦਾ ਲੱਗਦਾ ਤੁਹਾਨੂੰ ਇਹ?
ਦੁੱਧ ਅੱਜ ਕੱਲ੍ਹ ਕਹਿੰਦੇ ਆ ਵੀ ਜਿੰਨੀ ਖਪਤ ਹੈਗੀ ਆ ਉਨਾ ਨਹੀਂ ਹੈ, ਪਰ ਇਹਨਾਂ ਦੇ ਕਹਿਣ ਤੇ ਵਿਸ਼ਵਾਸ ਕਰ ਲੈਂਦੇ ਵੀ ਗਾਂ ਦਾ ਦੁੱਧ ਆ ਇਹ।
ਮੈਂ ਦਾ ਵੀ ਤਾਂ ਸਵਾਦ ਹੈ ਇਹ।
ਕਹਿੰਦੇ ਆ ਤੇ ਆਪਾਂ ਵਿਸ਼ਵਾਸ ਕਰਨ ਦੀ ਗੱਲ ਹੀ ਹੈ ਸਿਰਫ, ਪਰ ਜਿੰਨਾ ਅੱਜ ਕੱਲ੍ਹ ਪ੍ਰੋਡਕਸ਼ਨ ਬਣੀ ਹੋਈ ਆ ਹੋਟਲਾਂ ਸਾਰਾ ਕੁਝ, ਉਹ ਥੋੜ੍ਹੀ ਜਿਹੀ ਆਪਾਂ ਨੂੰ ਸ਼ੰਕਾ ਦੇ ਘੇਰੇ 'ਚ ਪਾਉਂਦੇ ਆ, ਕਿਉਂਕਿ ਆਬਾਦੀ ਵੱਧ ਰਹੀ ਆ, ਪਸ਼ੂ ਧਨ ਘੱਟ ਰਿਹਾ ਸਾਡਾ।
ਇਹ ਪਹਾੜਾਂ ਦੀ ਠੰਡੀ ਬਰਫ਼, ਠੰਡੀ ਕੁਲਫੀ ਪਹਾੜਾਂ ਦੀਆਂ ਲਾਈਵ ਤਸਵੀਰਾਂ। ਤੇ ਹੁਣ ਅਸੀਂ ਵੀ ਇਸ ਤੋਂ ਬਾਅਦ ਇਹ ਰਸ ਮਲਾਈ ਹੈ ਜਿਹੜੀ ਪਹਾੜਾਂ ਦੀ ਬਰਫੀ ਜਿਹੜੀ ਉਹ ਖਾਣ ਦਾ ਅਸੀਂ ਵੀ ਆਨੰਦ ਲਵਾਂਗੇ।
ਜਸਕਰਨ ਵੀਰ ਜੀ, ਤੁਸੀਂ ਦੱਸੋ, ਜਸਕਰਨ ਵੀਰੇ ਦੱਸਿਓ ਕਿਵੇਂ ਟੇਸਟ ਲੱਗਿਆ ਤੁਹਾਨੂੰ ਇਹਦਾ?
ਹਜੇ ਖਾ ਲਈਏ ਭੱਟ ਸਾਹਿਬ, ਫਿਰ ਖਾਣ ਤੋਂ ਬਾਅਦ ਦੱਸਾਂਗੇ, ਹਜੇ ਤੱਕ ਤਾਂ ਕੁਝ ਕਹਿ ਨਹੀਂ ਸਕਦੇ ਗੇ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਤੇ ਬੈਠੇ ਨੇ ਮਿੱਤਰ ਪਿਆਰੇ, ਤੇ ਖਾਣ ਤੋਂ ਬਾਅਦ ਫਿਰ ਅਸੀਂ ਵੀ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਦਾ ਇਸ ਦਾ ਆਨੰਦ ਹੈ, ਕਿਉਂਕਿ ਵਾਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ, ਤੇ ਦੱਸਦੇ ਵੀ ਇਹ ਬਿਨਾਂ ਬਰਫ਼ ਤੋਂ ਬਣਦੀ ਕਹਿੰਦੇ। ਇਹ ਅਸੀਂ ਹੁਣ ਜਵਾਲਾ ਜੀ ਤੋਂ ਨਿਕਲੇ ਹੋਏ ਹਾਂ ਅੱਗੇ, ਤੇ ਅੱਗੇ ਚਮੰਡਾ ਜੀ ਉਧਰ ਨੂੰ ਜਾਣਾ ਤੇ ਫਿਰ ਜਾਵਾਂਗੇ ਧਰਮਸ਼ਾਲਾ। ਦੇਖ ਰਹੇ ਹੋ ਬੱਸਾਂ ਵੀ ਬਹੁਤ ਨੇ ਤੇ ਲੋਕ ਆਪਣੇ ਵਹੀਕਲਾਂ ਬਹੁਤ ਜ਼ਿਆਦਾ ਆ ਰਹੇ ਨੇ। ਜੁੜੇ ਰਹੋ ਤੇ ਨਾਲ ਦੀ ਨਾਲ ਕਮੈਂਟ ਆ ਜਿਹੜੇ ਉਹ ਕਰਦੇ ਰਹੋ। ਕਿਵੇਂ ਲੱਗਿਆ ਤੁਹਾਨੂੰ ਇਹ?
ਤੇ ਅੱਗੇ ਸ਼ੇਅਰ ਵੀ ਕਰਦੇ ਰਹੋ, ਤਾਂ ਜੋ ਜਿਹੜੇ ਮਿੱਤਰ ਪਿਆਰੇ ਇਹਦਾ ਆਨੰਦ ਲੈਣਾ ਚਾਹੁੰਦੇ ਆ ਉਹ ਲੈ ਸਕਣ। ਬਹੁਤ ਜ਼ਿਆਦਾ ਲੋਕ ਨੇ ਜਿਹੜੇ ਉਹ ਜਾ ਰਹੇ ਨੇ ਚਮੁੰਡਾ ਜੀ। ਜਵਾਲਾ ਜੀ ਦੇ ਦਰਸ਼ਨ ਕਰਕੇ ਨਿਕਲੇ ਹਾਂ ਹੁਣ ਅਸੀਂ। ਜੁੜੇ ਰਹੋ, ਤੁਹਾਨੂੰ ਅਸੀਂ ਜਿਸ ਨੇ ਰਸਮਲਾਈ ਬਣਾਈ ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ। ਡੂੰਘੀ ਖਾਈ ਇੱਕ ਵਾਰੀ ਫਿਰ ਦੇਖੋ। ਤੇ ਹੁਣ ਗੱਲ ਕਰਾਉਣੇ ਆ ਜਿਹੜੇ ਮਿੱਤਰ ਪਿਆਰਿਆਂ ਨੇ ਇਹ ਰਸਮਲਾਈ ਖਾਧੀ ਆ। ਤੇ ਟ੍ਰੈਫਿਕ ਦੇਖ ਲਓ ਬਹੁਤ ਜ਼ਿਆਦਾ ਹੈ। ਤੇ ਜੋਗਿੰਦਰ ਜੀ, ਕਿਸ ਤਰ੍ਹਾਂ ਲੱਗਿਆ ਫਿਰ ਰਸਮਲਾਈ ਖਾ ਕੇ?
ਆਨੰਦ ਆ ਗਿਆ ਜੀ, ਆਨੰਦ ਆ ਗਿਆ ਜੀ ਪੂਰਾ।
ਪਹਾੜਾਂ ਦੇ ਵਿੱਚ ਬੈਠ ਕੇ ਕੁਲਫੀ ਖਾ ਕੇ, ਆਈਸਕ੍ਰੀਮ ਵਾਲੀ ਕੁਲਫੀ, ਪਹਾੜੀ ਕੁਲਫੀ ਖਾ ਕੇ ਬਹੁਤ ਆਨੰਦ ਆਇਆ।
ਕਿੱਥੋਂ ਕਿੱਥੇ ਜਾ ਰਹੇ ਹੋ ਹੁਣ ਤੁਸੀਂ?
ਹੁਣ ਅਸੀਂ ਜਵਾਲਾ ਜੀ ਚੱਲੇ ਹਾਂ, ਕਾਂਗੜਾ ਹੀ ਪਹੁੰਚ ਰਹੇ ਪਹੁੰਚ ਰਹੇ ਹਾਂ। ਰਸਤੇ ਦੇ ਵਿੱਚ ਆਇਆ ਇਹ ਥੋੜ੍ਹਾ ਪਿੱਛੇ ਲੀਚੀਆਂ ਵਾਲਾ ਵੀ ਮਿਲਿਆ ਸੀ, ਅੱਗੇ ਵੀ ਮਿਲੂਗਾ, ਲੀਚੀਆਂ ਵੀ ਖਾਵਾਂਗੇ ਪਹਾੜਾਂ 'ਚ ਬੈਠ ਕੇ।
ਤੇ ਕਿੰਨਾ ਕੁ ਜਿਹੜਾ ਤੁਸੀਂ ਵੀ ਜਿਹੜਾ ਆਪਣਾ ਵੀ ਇੱਥੇ ਆਏ ਹੋ ਟੂਰ ਦੇ ਵਿੱਚ, ਕਿੰਨਾ ਕੁ ਆਨੰਦ ਆ ਰਿਹਾ ਫਿਰ ਜੀ ਗੱਲ ਕਰੀਏ?
ਹਾਂ, ਪੂਰਾ ਮਸਤ, ਬਹੁਤ ਮਜ਼ੇ ਕਰ ਰਹੇ ਹਾਂ, ਸਾਥੀਆਂ ਦਾ ਸਾਥ ਹੈ।
ਹਾਂਜੀ ਹਰਪਾਲ ਜੀ, ਫਿਰ ਰਸਮਲਾਈ ਖਾਧੀ, ਕਿੰਨਾ ਕੁ ਸਵਾਦ ਆਇਆ?
ਬਹੁਤ ਬਹੁਤ ਆਨੰਦ ਆ ਗਿਆ ਜੀ।
ਕਿਹੜੇ ਏਰੀਏ 'ਚ ਆਏ ਹੋ ਹੁਣ ਤੁਸੀਂ?
ਉਹ ਕਾਂਗੜੇ ਚੱਲੇ ਹਾਂ, ਜਵਾਲਾ ਜੀ ਤੋਂ ਆਏ ਜੀ।
ਹਾਂਜੀ ਬਲਜਿੰਦਰ ਜੀ, ਰਸਮਲਾਈ।
ਰਸਮਲਾਈ ਦਾ ਰਸ ਆ ਜਿਹੜਾ ਬੜਾ ਵਧੀਆ ਸੀ। ਇਸ ਤਰ੍ਹਾਂ ਲੱਗਿਆ ਜਿਵੇਂ ਪੂਰਾ ਵਧੀਆ ਖੋਆ ਜਿਹੜਾ ਹੈਗਾ ਉਹ ਇਹਨਾਂ ਨੇ ਯੂਜ਼ ਕੀਤਾ ਹੋਵੇ ਇਹਦੇ ਵਿੱਚ, ਤੇ ਟੇਸਟੀ ਸੀਗਾ।
ਹਾਂ ਦੇਵਰਾਜ। ਸਾਤ ਕੀ ਸੌ ਗ੍ਰਾਮ,
ਕਾਂਗੜੇ ਦੇ ਵਿੱਚ ਲੋਕ ਇਹ ਜਿਹੜੀ ਰਸਮਲਾਈ ਖਾ ਕੇ ਬੜਾ ਆਨੰਦਿਤ ਹੁੰਦੇ ਆ, ਤੇ ਸਾਨੂੰ ਭੱਟ ਸਾਹਿਬ ਨੇ ਵੀ ਦੱਸਿਆ ਸੀ ਵਧੀਆ।
ਸਾਤ ਕੀ ਸੌ ਗ੍ਰਾਮ।
ਭੱਟ ਸਾਹਿਬ ਦੇ ਤੇ ਜਸਕਰਨ ਮੀਤ ਦੇ ਅਸੀਂ ਸ਼ੁਕਰਗੁਜ਼ਾਰ ਹਾਂ, ਤੇ ਨਾਲ ਸਾਡਾ ਵੀਰ ਜੋਗਿੰਦਰ, ਹਰਪਾਲ, ਜਿਨ੍ਹਾਂ ਦੇ ਨਾਲ ਅੱਜ ਸਾਨੂੰ ਸੁਭਾਗ ਪ੍ਰਾਪਤ ਹੋਇਆ ਇਹ ਰਸਮਲਾਈ ਖਾਣ ਦਾ।
ਉਹ ਚੱਕੀ ਸਾਰੀ ਦੁਆਰੇ ਨਾਲ ਲਿਆ ਬੰਦੇ ਮਿਸ ਵੀ ਕਰਦੇ ਹਾਂ।
ਮਿਸ ਅਸੀਂ ਗੁਰਮੇਲ ਨੂੰ ਕਰਦੇ ਹਾਂ।
ਹਾਂਜੀ ਭੱਟ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਮੀਤ ਜੀ, ਗੱਲ ਇਹ ਹੈ ਵੀ ਜੇ ਅਸੀਂ ਪਹਾੜੀ ਇਲਾਕੇ 'ਚ ਕਾਂਗੜਾ ਸਾਈਡ ਤੇ ਅਸੀਂ ਆਏ ਆ ਤਾਂ ਸਿਰਫ ਤੇ ਸਿਰਫ ਰਸਮਲਾਈ, ਜਿਹੜੀ ਪਹਾੜੀ ਰਸਮਲਾਈ ਹੈ, ਇਹੀ ਖਾਣ ਵਾਸਤੇ ਆਏ ਹਾਂ। ਕਿਉਂਕਿ ਮੈਂ ਪਹਿਲਾਂ ਜਦੋਂ ਪੱਚੀ ਤੀਹ ਸਾਲ ਪਹਿਲਾਂ ਆਇਆ ਸੀ ਨਾ, ਉਦੋਂ ਮੈਨੂੰ ਇਹ ਰਸਮਲਾਈ ਖਾਣ ਦਾ ਮੈਨੂੰ ਪ੍ਰਾਪਤ ਹੋਇਆ ਸੀ, ਆਨੰਦ ਆਇਆ ਸੀਗਾ।
ਦਸ ਬੰਦੇ
ਤੇ ਅੱਜ ਜੇ ਅਸੀਂ ਆਏ ਆ ਸਾਰੇ ਸਾਥੀ ਮਿਲਣ ਵਾਸਤੇ ਤਾਂ ਸਿਰਫ ਤੇ ਸਿਰਫ ਰਸਮਲਾਈ, ਪਹਾੜੀ ਰਸਮਲਾਈ ਖਾਣ ਵਾਸਤੇ ਆਏ ਆ। ਸਾਡੇ ਸਤਿਕਾਰਯੋਗ ਦੇਵਰਾਜ ਜੀ, ਜਿਨ੍ਹਾਂ ਨੇ ਰਸਮਲਾਈ ਦਾ ਸਾਨੂੰ ਆਨੰਦ ਦਿੱਤਾ ਖਵਾ ਕੇ, ਮੈਂ ਕਹਿੰਦਾ ਕਿਆ ਇਹ ਤਾਂ ਕਹਿੰਦੇ ਪੈਸੇ ਨਾ ਤੁਸੀਂ ਦਿਓ ਜੀ, ਸਪੈਸ਼ਲ ਰਸਮਲਾਈ ਖਾਣ ਵਾਸਤੇ ਆਏ ਹੋ, ਪਰ ਅਸੀਂ ਫਿਰ ਵੀ ਨਹੀਂ, ਅਸੀਂ ਇਹਨਾਂ ਦੀ ਹੱਕ ਦੀ ਜਿਹੜੀ ਕਮਾਈ ਹੈ ਅਸੀਂ ਨਹੀਂ ਰੱਖਣਾ ਚਾਹੁੰਦੇ, ਇਸ ਕਰਕੇ ਅਸੀਂ ਖਾਧੇ ਹੋਏ ਦੇ ਪੈਸੇ ਇਹਨਾਂ ਨੂੰ ਜ਼ਰੂਰ ਦਿੱਤੇ ਆ। ਇਹ ਰਸਮਲਾਈ ਇੰਨਾ ਲੁਤਫ ਆਇਆ ਕਿ ਸਿਰਫ ਸੱਠ ਰੁਪਏ ਦੀ ਸੌ ਗ੍ਰਾਮ। ਕਿਤੇ ਸੱਠ ਰੁਪਏ ਦੀ ਅਸੀਂ ਪਹਿਲਾਂ ਪਿੱਛੇ ਖਾਧੀ ਕੋਈ ਕੁਲਫੀ ਆਈ, ਇਹ ਸੱਠ ਰੁਪਏ ਦੀ ਸੌ ਗ੍ਰਾਮ,
ਛੇ ਛੇ ਸੌ ਰੁਪਏ ਕਿਲੋ,
ਸਿਰਫ ਛੇ ਸੌ ਰੁਪਏ ਕਿਲੋ। ਪਿਓਰ ਚੀਜ਼ ਆ ਦੇਖੋ, ਜਿਹੜੀ ਕਿ ਅੱਜ ਤੱਕ ਜ਼ਿੰਦਗੀ 'ਚ ਕਦੇ ਇੱਕ ਵਾਰ ਪਹਿਲਾਂ ਖਾਧੀ ਸੀ, ਉਹ ਪਹਿਲਾਂ
ਕਿੰਨੇ ਲੱਗ ਜਾਂਦੇ?
ਕਿੰਨੇ ਕਿਲੋ ਲੱਗ ਜਾਂਦਾ ਰੋਜ਼ ਦਾ ਤਿੰਨ ਚਾਰ?
ਆਈ ਸੀ, ਅੱਜ ਆ ਕੇ ਖਾਧੀ ਆ।
ਚਾਰ ਪੰਜ।
ਇਹਨਾਂ ਦੇ ਦੱਸਣ ਅਨੁਸਾਰ ਦਿਨ ਦਿਨ ਦੇ ਵਿੱਚ ਚਾਰ ਪੰਜ ਕਿਲੋ ਇਹ ਰਸਮਲਾਈ ਵੇਚ ਦਿੰਦੇ ਨੇ। ਚਲੋ, ਬਹੁਤ ਬਹੁਤ ਧੰਨਵਾਦ।
ਦੇਵਰਾਜ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਚੀਜ਼ ਦੀ ਬਣਦੀ ਆ ਇਹ?
दूध, खोआ, इलायची, चीनी, बादाम।
ਹੋਰ ਕੀ ਹੁੰਦਾ ਇਹਦੇ ਵਿੱਚ? ਬਰਫ਼ ਬਰਫ਼ ਨਾਲ ਬਣਦੀ ਹੈ, ਫਿਰ ਤਿਆਰ ਹੁੰਦੀ ਹੈ?
ਬਿਨਾਂ ਬਰਫ਼ ਤੋਂ, ਬਿਨਾਂ ਫਰੀਜ਼ ਤੋਂ, ਪਾਣੀ ਨਾਲ ਚੱਲਦੀ ਮਸ਼ੀਨ।
ਫਿਰ ਕਿਸ ਤਰ੍ਹਾਂ ਤਿਆਰ ਹੁੰਦੀ ਹੈ ਇਹ?
ਇਹ ਮਸ਼ੀਨ ਪਾਣੀ ਨਾਲ ਕਿਵੇਂ ਚੱਲਦੀ ਹੈ ਜੀ ਇਹ?
ਦੋ ਘੰਟੇ ਦੇ ਥੱਲੇ ਅੱਗ ਬਾਲ ਪੈਂਦੀ, ਗੈਸ ਹੁੰਦੀ, ਅਮੋਨੀਆ ਗੈਸ, ਉਹ ਗਰਮ ਕਰਨੀ, ਦੋ ਘੰਟੇ ਚੱਲਦਾ ਪਾਣੀ ਪਕਾਉਣਾ।
ठंडा, वो ठंडी होती जाए, जमती जाएगी। तो बर्फ का और फ्रिज का काम नहीं है।
ਦੁੱਧ ਫਿਰ ਕਿਸ ਚੀਜ਼ ਦਾ ਵਰਤਦੇ ਤੁਸੀਂ?
मंड का।
ਬਿਲਕੁਲ ਜੀ, ਇਹ ਕਹਿੰਦੇ ਨੇ ਮੱਝ ਦਾ ਦੁੱਧ ਵਰਤਦੇ ਆ ਤੇ ਬਿਨਾਂ ਬਰਫ਼ ਤੋਂ ਇਹ ਜਿਹੜੀ ਤਿਆਰ ਹੁੰਦੀ ਹੈ। ਤੇ ਤੁਸੀਂ ਜੁੜੇ ਰਹੋ ਸਾਡੇ ਨਾਲ, ਅਸੀਂ ਅੱਗੇ ਵੀ ਦਿਖਾਵਾਂਗੇ। ਇਹ ਜਵਾਲਾ ਜੀ ਤੋਂ ਅਸੀਂ ਜਾ ਰਹੇ ਹਾਂ ਕਾਂਗੜਾ ਨੂੰ ਤੇ ਕਾਂਗੜਾ ਰਸਤੇ ਦੇ ਵਿੱਚ ਜਿਹੜੀ ਹੈਗੀ ਹੈ ਕਿਹੜੀ ਐਨ ਐਚ ਤਿੰਨ ਜ਼ੀਰੋ ਤਿੰਨ ਜਿਹੜੀ ਰੋਡ ਹੈਗੀ ਹੈ, ਇਹ ਨੈਸ਼ਨਲ ਹਾਈਵੇ ਹੈ। ਪਿੱਛੇ ਅਸੀਂ ਟੋਲ ਤੋਂ ਵੀ ਆਏ ਹਾਂ ਤੇ ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ। ਅਸੀਂ ਜਵਾਲਾ ਜੀ ਤੋਂ ਕਾਂਗੜਾ ਨੂੰ ਜਾਂਦੇ ਰਸਤੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਨੂੰ ਅਸੀਂ ਸਿੱਧੀਆਂ ਦਿਖਾ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਸ ਹਾਈਵੇ ਦੇ ਉੱਤੇ ਬਹੁਤ ਸਾਰੇ ਲੋਕ ਨੇ, ਜਿਹੜੇ ਯਾਤਰੀ ਨੇ, ਉਹ ਸਫ਼ਰ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਇਹ ਵੀ ਨਾਲ ਅਪੀਲ ਕਰਾਂਗੇ ਕਿ ਜਿਹੜਾ ਆਪਣਾ ਸਫ਼ਰ ਹੈ ਉਹ ਤੁਹਾਡਾ ਮੰਗਲਮਈ ਹੋਵੇ ਅਤੇ ਤੁਸੀਂ ਜਿਹੜੀ ਆਪਣੀ ਸਪੀਡ ਲਿਮਟ ਹੈ ਉਹ ਤੁਸੀਂ ਬਣਾ ਕੇ ਰੱਖੋ। ਜਿੱਥੇ ਇੱਥੇ ਹਾਰਨ ਮਾਰਨਾ ਮਨਾ ਹੈ, ਲੇਕਿਨ ਜਿਹੜੇ ਬਹੁਤ ਸਾਰੇ ਲੋਕ ਨੇ ਉਹ ਹਾਰਨ ਮਾਰੇ ਬਿਨਾਂ ਇੱਥੇ ਨਹੀਂ ਰਹਿ ਸਕਦੇ। ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇਹ ਹਿਮਾਚਲ ਪ੍ਰਦੇਸ਼ ਦੀਆਂ ਤਸਵੀਰਾਂ ਨੇ ਜਿੱਥੇ ਅ, ਹਸੀਨ ਵਾਦੀਆਂ ਦਾ ਨਜ਼ਾਰਾ ਲੈਣ ਦੇ ਲਈ ਅਸੀਂ ਬਠਿੰਡਾ ਤੋਂ ਚੱਲ ਕੇ ਸਪੈਸ਼ਲ ਆਏ ਹੋਏ ਹਾਂ ਤੇ ਅਗਲਾ ਸਫ਼ਰ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਹੋਊਗਾ। ਤੇ ਹੁਣ ਅੱਗੇ ਵਧਦੇ ਹਾਂ ਤੇ ਅਗਲੇ ਸਾਨੂੰ ਅਸੀਂ ਸਫ਼ਰ ਆ ਜਿਹੜਾ ਉਹ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦਾ ਸਫ਼ਰ ਹੈਗਾ। ਅਗਲੇ ਤੁਹਾਨੂੰ ਸੜਕਾਂ ਵੀ ਦਿਖਾਵਾਂਗੇ ਤੇ ਗੱਡੀ ਦੇ ਵਿੱਚ ਹੁਣ ਅਸੀਂ ਅੱਗੇ ਨਿਕਲਣ ਲੱਗੇ ਹਾਂ ਤੇ ਅ, ਅਸੀਂ ਜੇ ਅ, ਤੁਹਾਨੂੰ ਅਗਲੀਆਂ ਸੜਕਾਂ ਜਿਹੜੀਆਂ ਉਹ ਅਸੀਂ ਜ਼ਰੂਰ ਆਪਾਂ ਦਿਖਾਵਾਂਗੇ। ਤੇ ਜੇ ਗੱਲ ਕਰੀਏ ਤਾਂ ਇਹ ਜਿਹੜੇ ਇੱਥੇ ਅਸੀਂ ਫੁੱਲ ਦਿਖਾਉਂਦੇ ਇੱਕ ਸਾਨੂੰ, ਵੈਸੇ ਤਾਂ ਪਹਾੜ ਦੀਆਂ ਚੀਜ਼ਾਂ ਨੂੰ ਹੱਥ ਨਹੀਂ ਲਾਉਣਾ ਚਾਹੀਦਾ, ਲੇਕਿਨ ਇਹ ਜਿਹੜੇ ਫੁੱਲ ਨੇ, ਜਿਹੜੇ ਹਸੀਨ ਫੁੱਲ ਨੇ, ਇਹ ਪਹਾੜਾਂ ਦੇ ਵਿੱਚ ਹੀ ਮਿਲਦੇ ਆ। ਤੇ ਹੁਣ ਅਸੀਂ ਅੱਗੇ ਥੋੜ੍ਹਾ ਅੱਗੇ ਵਧਦੇ ਹਾਂ ਤੇ ਅੱਗੇ ਵਧਦੇ ਵਧਦੇ ਅਸੀਂ ਤੁਹਾਨੂੰ ਜਿਹੜੇ ਸਫ਼ਰ ਹੈ ਉਹ ਥੋੜ੍ਹਾ ਹੋਰ ਤੁਹਾਡਾ ਜਿਹੜਾ ਮੰਗਲਮਈ ਅਸੀਂ ਜ਼ਰੂਰ ਕਰਾਂਗੇ। ਤੇ ਸਫ਼ਰ ਕਿਸ ਤਰ੍ਹਾਂ ਦਾ ਰਹੇਗਾ ਇਹ ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰਨਾ ਵੀ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਸਾਰਾ ਕੁਛ।
ਠੰਡੇ ਜਿਹੇ ਪਹਾੜਾਂ ਹੋ ਗਈ ਨਾ ਗੱਲ, ਠੰਡੇ ਜਿਹੇ ਏਰੀਏ 'ਚ ਖਾ ਲਾਂਗੇ।
ਤੇ ਅਸੀਂ ਗੱਡੀ ਸਾਡੀ ਜਿਹੜੀ ਹੈ ਅਗਲੇ ਪੈਂਡੇ ਬਾਅਦ ਵੱਧਦੀ ਹੋਈ।
ਵਾਧੀ ਹੋਈ,
ਤੇ ਕਮੈਂਟ ਜ਼ਰੂਰ ਕਰਿਓ ਕਿਸ ਤਰ੍ਹਾਂ ਲੱਗਿਆ
ਬਹੁਤ ਵਧੀਆ ਲੱਗਿਆ।
ਤੇ ਨਾਲ ਨਾਲ ਸ਼ੇਅਰ ਕਰਿਓ।
ਸ਼ੇਅਰ ਵੀ ਕਰਿਓ ਜਰੂਰ ਜੀ।
ਸਾਡੇ ਸਾਥੀ ਬਲਜਿੰਦਰ ਜੀ ਕਹਿ ਰਹੇ ਕਿ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਜਿਹੜੇ ਲੋਕ ਘਰਾਂ 'ਚ ਬੈਠੇ ਹੈ ਤੇ ਉਹ ਵੀ ਇਸ ਦਾ ਆਨੰਦ ਜਿਹੜਾ ਹੈ ਹੁਸੀਨ ਵਾਦੀਆਂ ਦਾ ਲੈ ਸਕਣ। ਤਾਂ ਇਹ ਆਪਣਾ ਬਠਿੰਡਾ ਤੋਂ ਚੱਲ ਕੇ ਹਾਂ
ਦੇਵ ਭੂਮੀ
ਦਸ ਕਿਲੋਮੀਟਰ ਕਾਂਗੜਾ ਤੋਂ ਪਹਿਲਾਂ।
ਕਾਂਗੜਾ ਤੋਂ ਸਿਰਫ ਦਸ ਕਿਲੋਮੀਟਰ ਪਹਿਲਾਂ ਅਸੀਂ ਇਹ ਰਸਤੇ ਦੀ ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਹਸੀਨ ਵਾਦੀਆਂ ਦੇ ਦਰਸ਼ਨ ਨੇ ਜਿਹੜੇ ਤੁਸੀਂ ਜ਼ਰੂਰ ਕਰੋ। ਵੇਖੋ ਰਸਤੇ ਦੇ ਵਿੱਚ ਰਸਤੇ ਦੇ ਵਿੱਚ ਛੋਟੇ ਛੋਟੇ ਜਿਹੜੇ ਆਪਣੇ ਦੁਕਾਨਦਾਰਾਂ ਵੱਲੋਂ ਜਿਹੜੇ ਆਪਣਾ ਰੁਜ਼ਗਾਰ ਵੀ ਚਲਾਇਆ ਜਾ ਰਿਹਾ ਤੇ ਮਤੀਰੇ ਦੇਖ ਲਓ ਪਏ ਨੇ।
ਛੋਟਾ ਕਾਰੋਬਾਰ।
ਇੱਧਰ ਵੀ ਬਹੁਤ ਕੁਝ ਪ੍ਰਕਾਰ।
ਤੇ ਤੁਸੀਂ ਜੁੜੇ ਰਹੋ ਸਾਡੇ ਨਾਲ, ਅਸੀਂ ਤੁਹਾਨੂੰ ਇਹ ਕਮ ਸੇ ਕਮ ਅੱਧੇ ਘੰਟੇ ਦਾ ਲਾਈਵ ਜ਼ਰੂਰ ਦਿਖਾਵਾਂਗੇ। ਅਜੇ ਪੰਦਰਾਂ ਮਿੰਟ ਹੋਏ ਆ ਤੇ ਅੱਗੇ ਅੱਗੇ ਵੱਧਦੇ ਹਾਂ। ਤੇ
ਇੱਕ ਜਿਹੜੀ ਕਾਲੀ ਥਾਰ ਆ, ਪੰਜਾਬ 'ਚ ਇਕੱਲੀ ਮਸ਼ਹੂਰ ਨਹੀਂ ਹੋਈ, ਹਿਮਾਚਲ ਦੇ ਵਿੱਚ ਵੀ ਦੇਖਿਆ ਵੀ ਕਾਲੀਆਂ ਥਾਰਾਂ ਬਹੁਤ ਤੇਜ਼ੀ ਨਾਲ ਪਹਾੜੀਆਂ ਦੇ ਵਿੱਚੋਂ ਪਹਾੜੀਆਂ ਨੂੰ ਚੀਰਦੀਆਂ ਹੋਈਆਂ ਅੱਗੇ ਲੰਘ ਰਹੀਆਂ।
ਕਾਲੀ ਥਾਰ ਦੀ ਤੁਸੀਂ ਗੱਲ ਕੀਤੀ, ਕਾਲੀ ਥਾਰ ਇੰਨੀ ਮਸ਼ਹੂਰ ਕਿਉਂ ਹੋਈ ਹੈ ਆਪਣੇ ਜੇ ਪੰਜਾਬ ਦੀ, ਬਠਿੰਡਾ ਦੀ ਗੱਲ?
ਇਹ ਕਾਲੀ ਥਾਰ ਜਿਹੜੀ ਹੈਗੀ ਆ, ਇੱਕ ਤਾਂ ਪਹਿਲਾਂ ਇਹ ਜਿਹੜੀ ਅੱਜ ਕੱਲ੍ਹ ਦੀ ਯੂਥ ਹੈ ਉਹਨਾਂ ਦੀ ਪਹਿਲੀ ਪਸੰਦ ਬਣੀ ਆ। ਉਸ ਤੋਂ ਬਾਅਦ ਜਦੋਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਤਾਂ ਉਦੋਂ ਇੱਕ ਥਾਰ ਚਰਚਾ ਦੇ ਵਿੱਚ ਆਉਂਦੀ ਆ ਤੇ ਉਹਦਾ ਰੰਗ ਵੀ ਕਾਲਾ ਸੀਗਾ। ਬਾਕੀ ਤੁਸੀਂ ਵੀ ਦੱਸ,
ਕਾਲੀ ਥਾਰ ਦੇ ਵਿੱਚ ਕੰਮ ਵੀ ਆਪਣਾ ਇਸ ਤਰ੍ਹਾਂ ਦੇ ਕਾਲੇ ਕੀਤੇ ਗਏ ਸੀ, ਕੋਈ ਇਸ ਤਰ੍ਹਾਂ ਦਾ ਸੀ ਮਤਲਬ?
ਇਹ ਤਾਂ ਹਜੇ ਇਨਵੈਸਟੀਗੇਸ਼ਨ ਦੇ ਇਸ਼ੂ ਆ, ਕੋਰਟਾਂ ਦੇ ਵਿੱਚ ਹੈਗੇ ਆ। ਦੂ ਵੀ ਕੀ ਸੀ ਉਹਦੇ ਵਿੱਚ, ਚਿੱਟਾ ਸੀ ਜਾਂ ਕਾਲਾ ਸੀ ਜਾਂ ਹਰਾ ਸੀ ਜਾਂ ਪੀਲਾ ਸੀ, ਇਹ ਤੇ ਆਪਾਂ ਹਜੇ ਕੋਈ ਕਮੈਂਟ ਜਿਹੜਾ ਉਹ ਨਹੀਂ ਕਰ ਸਕਦੇ।
ਪਰ ਚਰਚਾ ਜ਼ਰੂਰ ਸੀ।
ਚਰਚਾ 'ਚ ਹੈਗੀ ਆ।
ਬਿਲਕੁਲ ਹਸੀਨ ਵਾਦੀਆਂ ਨੇ ਤੇ ਤੁਸੀਂ ਵੀ ਆਨੰਦ ਜਿਹੜਾ ਹੈ ਘਰੇ ਬੈਠੇ ਹੀ ਲਓ ਤੇ ਜੁੜੇ ਜ਼ਰੂਰ ਰਹੋ ਸਾਡੇ ਨਾਲ ਤੇ ਅੱਗੇ ਅੱਗੇ ਜਿਹੜੇ ਸ਼ੇਅਰ ਹੈ ਇਹਨੂੰ ਜ਼ਰੂਰ ਕਰਦੇ ਰਹੋ। ਅਜੇ ਤੱਕ ਅੜਤਾਲੀ ਕੁ ਲੋਕ ਜੁੜੇ ਹੋਏ ਨੇ ਜਿਹੜਾ ਇਸ ਲਾਈਵ ਨੂੰ ਦੇਖ ਰਹੇ ਨੇ ਤੇ ਅਸੀਂ ਇਹ ਆਪਣਾ ਚਾਹਾਂਗੇ ਕਿ ਤੁਹਾਡੇ ਹਰ ਇੱਕ ਦੋਸਤ, ਮਿੱਤਰ, ਕੋਈ ਰਿਸ਼ਤੇਦਾਰ ਉਹ ਇਸ ਹਸੀਨ ਵਾਦੀਆਂ ਦਾ ਜ਼ਰੂਰ ਆਨੰਦ ਲਵੇ।
ਛੋਟਾ ਕਸਬਾ,
ਛੋਟਾ ਕਸਬਾ ਹੈ, ਛਬੀਲਾਂ ਇੱਧਰ ਵੀ ਲੱਗਦੀਆਂ ਨੇ।
ਛਬੀਲ ਵੀ ਲੱਗੀ ਹੋਈ।
ਸ਼ਬੀਲਾ ਪੰਜਾਬ ਤੋਂ
ਜੇ ਆਪਾਂ ਗੱਲ ਕਰੀਏ ਪੰਜਾਬ ਦੀ ਤਰ੍ਹਾਂ ਛਬੀਲਾਂ ਨੇ, ਅੱਜ ਜਿਸ ਤਰ੍ਹਾਂ ਸੰਗਰਾਂਦ ਹੈ ਤੇ ਆਪਣੇ ਉਧਰ ਛਬੀਲਾਂ ਲੱਗਦੀਆਂ ਨੇ, ਉਵੇਂ ਉਸ ਤਰ੍ਹਾਂ ਛਬੀਲਾਂ ਨੇ ਜਿਹੜੀਆਂ ਉਹ ਹਿਮਾਚਲ ਦੇ ਵਿੱਚ ਵੀ ਲੱਗਦੀਆਂ ਨੇ, ਜਿੱਥੇ ਅੱਜ ਹਾੜ੍ਹ ਦੀ ਸੰਗਰਾਂਦ ਹੈ।
ਹਾੜ ਮਹੀਨੇ
ਤੇ ਦੇਖੋ ਇੱਕ rail line, rail line, rail line, rail line ਆ ਗਈ, ਰੇਲ ਲਾਈਨ ਛੋਟੀ ਜਿਹੜੀ ਗੱਡੀ ਜਾਂਦੀ ਹੈ ਸ਼ਿਮਲੇ ਨੂੰ, ਤੇ ਉਹ ਰੇਲ ਲਾਈਨ ਵੀ ਅਸੀਂ ਤੁਹਾਨੂੰ ਦਿਖਾਈ ਹੈ ਇਸ ਏਰੀਏ ਦੀ।
ਛੋਟੀ ਪਿੱਛੇ ਵਿਰਾਸਤੀ ਰੇਲ ਹੈ।
ਤੇ ਮੈਂ ਗੱਲ ਕਰੂੰਗਾ ਇੱਧਰ ਪਿਛਲੇ ਪਾਸੇ ਸਾਡੇ ਬਲਜਿੰਦਰ ਜੀ ਬੈਠੇ ਨੇ। ਬਲਜਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਜਿਹੜਾ ਹੈਗਾ ਜੀ, ਹਿਮਾਚਲ ਪ੍ਰਦੇਸ਼ ਕਿਸੇ ਵੇਲੇ ਬਹੁਤ ਹੀ ਠੰਡਾ ਇਲਾਕਾ ਹੋਇਆ ਕਰਦਾ ਸੀ ਤੇ ਲੋਕ ਜੂਨ ਮਹੀਨੇ ਦੇ ਵਿੱਚ ਹਿਮਾਚਲ ਨੂੰ ਆਉਣ ਦੇ ਲਈ ਉਤਾਵਲੇ ਹੁੰਦੇ ਸੀਗੇ। ਪਰ ਸਾਡੀ ਜਿਹੜੀ ਹੁਣ ਮੌਸਮ ਦੇ ਵੱਡੀ ਤਬਦੀਲੀ ਆਈ, ਗਲੋਬਲ ਗਲੋਬਲਾਈਜੇਸ਼ਨ ਦੇ ਕਾਰਨ ਬਾਹਰ ਜਿਹੜੀ ਹੈਗੀ ਆ ਜ਼ਿਆਦਾ ਤਪਸ਼, ਜਿਹੜੀ ਆਲਮੀ ਤਪਸ਼ ਨੂੰ ਕਹਿੰਦੇ ਆ, ਉਹਦਾ ਉਹਦੀ ਮਾਰ ਇਹਨਾਂ ਦੇਵ ਭੂਮੀ ਹਿਮਾਚਲ ਦੀ ਧਰਤੀ ਤੇ ਵੀ ਪਈ ਆ ਤੇ ਜਿਹਦੇ ਕਾਰਨ ਇੱਥੋਂ ਦਾ ਟੈਂਪਰੇਚਰ ਪੰਜਾਬ ਦੇ ਲਗਭਗ ਆਪਾਂ ਕਹਿ ਸਕਦੇ ਆ ਦਿਨ ਤੇ ਰਾਤ ਦਾ ਜਿਹੜਾ ਬਰਾਬਰ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਤਪਸ਼ ਜਿਹੜੀ ਹੈਗੀ ਆ ਉਹ ਪੂਰੇ ਸਿਖਰ ਤੇ ਆ, ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਅੱਜ ਬੱਦਲਵਾਈ ਆ, ਪਰ ਕੱਲ੍ਹ ਜਿਹੜੀ ਕੜਕਦੀ ਧੁੱਪ ਸੀ, ਉਸ ਕੜਕਦੀ ਧੁੱਪ ਦੇ ਵਿੱਚ ਬਾਹਰ ਨਿਕਲਣਾ, ਖੜਨਾ ਬਹੁਤ ਹੀ ਮੁਸ਼ਕਲ ਹੋ ਰਿਹਾ ਸੀ ਤੇ ਅੱਜ ਥੋੜ੍ਹਾ ਜਿਹਾ ਮੌਸਮ ਸਾਨੂੰ ਠੀਕ ਲੱਗ ਰਿਹਾ ਹੈਗਾ। ਤੇ ਇਸ ਕਰਕੇ ਜਿਹੜਾ ਆਪਾਂ ਕਹਿੰਦੇ ਆ ਵਿਕਾਸ ਆ, ਠੀਕ ਆ, ਸੜਕਾਂ ਚੌੜੀਆਂ ਹੋ ਰਹੀਆਂ, ਪਰ ਸੜਕਾਂ ਚੌੜੀਆਂ ਹੋਣ ਦੇ ਨਾਲ ਨਾਲ ਕੁਦਰਤੀ ਬੰਦ ਉੱਤਰੀ ਭਾਰਤ ਦਾ ਸਭ ਤੋਂ ਵੱਧ ਉੱਤਰੀ ਭਾਰਤ ਦਾ ਸਭ ਤੋਂ ਵੱਧ ਗਰਮ ਸ਼ਹਿਰ ਛੇ ਡਿਗਰੀ ਤਾਪਮਾਨ ਸੀ। ਅਸੀਂ ਵਾਤਾਵਰਨ ਦੇ ਪ੍ਰਤੀ ਸੁਚੇਤ ਨਾ ਹੋਏ, ਨਾ ਬਚਾ ਵਾਤਾਵਰਨ ਦੇ ਪ੍ਰਤੀ ਸੁਚੇਤ ਨਾ ਹੋਏ, ਨਾ ਬਚਾਇਆ, ਤਾਂ ਇਹ ਹੁਸੀਨ ਵਾਦੀਆਂ ਦੇ ਵਿੱਚ ਵੀ ਜੇ ਅੱਜ ਪੈਂਤੀ ਤੋਂ ਲੈ ਕੇ ਚਾਲੀ ਡਿਗਰੀ ਦੇ ਵਿੱਚ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਧ ਤਾਪਮਾਨ ਦਾ ਸੰਤਾਪ ਇਸ ਇਲਾਕੇ ਦੇ ਲੋਕਾਂ ਨੂੰ ਵੀ ਭੁਗਤਣਾ ਪਵੇਗਾ। ਤੇ ਇੱਥੋਂ ਜਿਹੜੇ ਹਿਮਾਚਲ ਦੇ ਟੂਰਿਸਟ ਹੱਬ ਆ ਜਿਹਨੂੰ ਅਸੀਂ ਕਹਿੰਦੇ ਆ, ਇਹ ਤੇ ਵੀ ਸੱਟ ਵੱਜੇਗੀ। ਸੋ ਹਿਮਾਚਲ ਦੇਵ ਭੂਮੀ ਦੇ ਨਾਮ ਦੇ ਨਾਲ ਮਸ਼ਹੂਰ ਆ। ਸਾਨੂੰ ਲੋੜ ਆ ਹਿਮਾਚਲ ਦੇ ਲੋਕਾਂ ਨੂੰ ਵੀ, ਕਿਉਂਕਿ ਇਹ ਦਰਖਤਾਂ ਦੇ ਲੋਕਾਂ ਨੂੰ ਵੀ, ਕਿਉਂਕਿ ਇਹ ਦਰਖਤਾਂ ਨੂੰ, ਹਰਿਆਲੀ ਨੂੰ, ਹਰਿਆਵਲ ਨੂੰ ਬਹੁਤ ਪਿਆਰ ਕਰਦੇ ਆ। ਇਹਨਾਂ ਨੂੰ ਇਸ ਦੇ ਬਚਾਉਣ ਦੇ ਵਾਸਤੇ ਜਦੋਂ ਸੜਕਾਂ ਚੌੜੀਆਂ ਹੋ ਰਹੀਆਂ, ਪਹਾੜੀਆਂ ਵਿੱਚੋਂ ਕੱਟੀਆਂ ਜਾ ਰਹੀਆਂ, ਪਹਾੜੀਆਂ ਨੂੰ ਬਣਾਉਟੀ ਢੰਗ ਦੇ ਨਾਲ ਡਿੱਗਣ ਤੋਂ ਰੋਕਣ ਦੇ ਲਈ ਉਹਨਾਂ ਦੇ ਵਿੱਚ ਲਈਏ ਪਾ ਉੱਤੇ ਲੋਹੇ ਦੀਆਂ ਜਾਲੀਆਂ ਤੇ ਉੱਤੇ ਸੀਮੈਂਟ ਦਾ ਕੰਕਰੀਟ ਲਾ ਕੇ, ਜਿਸ ਤਰ੍ਹਾਂ ਭਾਖੜਾ ਡੈਮ ਦੇ ਉੱਤੇ ਜਿਹੜੇ ਪਹਾੜ ਬੰਨੇ ਹੋਏ ਆ, ਇਸੇ ਤਰਜ਼ ਤੇ ਅਸੀਂ ਦੇਖਿਆ ਪਿੱਛੇ ਲੰਮੀ ਜਿਹੜੀ ਡਾਰ ਸੀ, ਉਹ ਲੰਮੀ ਇੱਕ ਬਾਟ ਸੀ, ਉਹਦੇ ਵਿੱਚ ਵੀ ਇਸ ਤਰ੍ਹਾਂ ਪਹਾੜੀਆਂ ਬੰਨੀਆਂ ਜਾ ਰਹੀਆਂ ਨੇ। ਤੇ ਜਿਹੜੇ ਸਾਡੇ ਪੰਜਾਬ ਦਾ ਅਲੋਪ ਹੋ ਰਹੇ ਪੰਛੀ ਆ, ਉਹ ਇੱਥੇ ਸਾਡੇ ਇੱਲਾਂ ਗਿਰਝਾਂ ਜਿਹਨੂੰ ਅਸੀਂ ਕਹਿੰਦੇ ਆ, ਕਾਂ, ਹਿਮਾਚਲ ਦੇ ਵਿੱਚ ਬਨਸਪਤੀ ਦੇ ਕਾਰਨ ਹੈ। ਅਸੀਂ ਤਾਂ ਹੀ ਕਹਿੰਦੇ ਆ ਕਿ ਸਾਡੀ ਬਨਸਪਤੀ ਦਾ ਬੈਲੈਂਸ ਬਣਿਆ ਰਵੇ, ਜੀਵ ਜੰਤੂ, ਪੰਛੀ ਤੇ ਮਨੁੱਖ ਆ ਜਿਹੜਾ ਇੱਕ ਸਾਂਝ ਬਣੀ ਰਵੇ। ਪੰਜਾਬ ਦੇ ਵਿੱਚ ਸਾਡੇ ਬਨਸਪਤੀ ਦੇ ਨਾਲ ਸਾਂਝ ਟੁੱਟਣ ਕਾਰਨ ਸਾਡੇ ਵਿਰਾਸਤੀ ਪੰਜਾਬੀ ਪੰਛੀ ਆ ਜਿਹੜੇ, ਇੱਕ ਛੋਟੀ ਚਿੜੀ, ਕਾਂ ਤੇ ਹੋਰ ਜਾਨਵਰ ਜਿਹੜੇ ਹੈਗੇ ਆ, ਘੁੱਗੀਆਂ, ਗਟਾਰਾਂ ਸਾਡੀਆਂ ਅਲੋਪ ਹੋ ਗਈਆਂ। ਪਰ ਇੱਥੇ ਮਨ ਨੂੰ ਸੰਤੁਸ਼ਟੀ ਮਿਲੀ ਆ ਕਿ ਇੱਥੇ ਇੱਲਾਂ ਦੀਆਂ ਡਾਰਾਂ ਜਿਹੜੀਆਂ ਹੈਗੀਆਂ ਉਹ ਇਕੱਠੀਆਂ ਉੱਡ ਰਹੀਆਂ ਨੇ। ਤੇ ਇਸ ਤੇ ਜਿਹੜੇ ਕੁਦਰਤੀ ਤੌਰ ਤੇ ਹਜੇ ਤਾਂ ਬੈਲੈਂਸ ਬਣਿਆ ਹੋਇਆ, ਪਰ ਜੇ ਇਸੇ ਤਰ੍ਹਾਂ ਲਗਾਤਾਰ ਜਾਰੀ ਰਿਹਾ ਤਾਂ ਆਉਣ ਵਾਲਾ ਸਮਾਂ ਚਿੰਤਾ ਦਾ ਹੋ ਸਕਦਾ। ਇਸ ਕਰਕੇ ਅੱਗੇ ਵੀਡੀਓ ਦੇ ਵਿੱਚ ਸਾਡੇ ਜਸਕਰਨ ਮੀਤ ਜੀ ਤੁਹਾਡੇ ਨਾਲ ਜੁੜਨਗੇ। ਮੀਤ ਜੀ।
ਬਿਲਕੁਲ ਸਾਥੀਓ, ਜੇ ਆਪਾਂ ਗੱਲ ਕਰੀਏ, ਤੁਹਾਨੂੰ ਸਾਰੀ ਜਾਣਕਾਰੀ ਬਲਜਿੰਦਰ ਜੀ ਨੇ ਆਪਾਂ ਨੂੰ ਦਿੱਤੀ ਹੈ ਤੇ ਸਾਥੀ ਨੇ ਜਿਹੜੇ ਇੱਕ ਸੌ ਤਿੰਨ ਸਾਥੀ ਇਸ ਟਾਈਮ ਜੁੜੇ ਹੋਏ ਨੇ ਲਾਈਵ ਦੇ ਨਾਲ, ਤੇ।
ਮੈਂ ਜ਼ਰੂਰ ਉਮੀਦ ਕਰੂੰਗਾ ਕਿ ਤੁਸੀਂ ਹੋਰ ਸਾਥੀਆਂ ਤੱਕ ਇਹ ਭੇਜੋ, ਵੀਡੀਓ ਸ਼ੇਅਰ ਕਰੋ, ਤਾਂ ਜੋ ਅਸੀਂ ਤੁਹਾਨੂੰ ਇਹ ਹਸੀਨ ਵਾਦੀਆਂ ਜਿਹੜੀਆਂ ਨੇ ਉਹ ਅਸੀਂ ਦਿਖਾ ਸਕੀਏ। ਕੁਝ ਸਾਥੀ ਵਿੱਚ ਆਪਣਾ ਕਮੈਂਟ ਆ ਰਿਹਾ ਕਿ ਵੀਡੀਓ ਸਾਫ਼ ਨਹੀਂ ਆ ਰਹੀ, ਕਲੀਅਰ ਨਾ, ਲੇਕਿਨ ਜੇ ਆਪਾਂ ਗੱਲ ਕਰੀਏ ਤਾਂ ਨੈੱਟ ਦੀ ਇੱਥੇ ਜ਼ਰੂਰ ਸਮੱਸਿਆ ਹੈਗੀ, ਕਿਤੇ ਨਾ ਕਿਤੇ ਨੈੱਟ ਦੀ ਸਮੱਸਿਆ ਆਉਣ ਦੇ ਕਾਰਨ ਹੋ ਸਕਦਾ ਕਿ ਵੀਡੀਓ ਕਲੀਅਰ ਨਾ ਆ ਰਹੀ ਹੋਵੇ। ਇਸ ਲਈ ਅਸੀਂ ਇਸ ਨੂੰ ਵੀ ਅਸੀਂ ਆਪ ਤੁਹਾਡੇ ਤੋਂ ਮਾਫੀ ਮੰਗਦੇ ਹਾਂ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ ਵਾਰੀ ਜਦੋਂ ਅਸੀਂ ਤੁਹਾਨੂੰ ਵੀਡੀਓ ਕੋਈ ਲਾਈਵ ਦਿਖਾਈਏ ਤਾਂ ਉਸ ਦੇ ਵਿੱਚ ਅਸੀਂ ਆਪਣਾ ਨੈੱਟ ਦੀ ਕੋਈ ਨਾ ਕੋਈ ਉਸ ਉਸ ਏਰੀਏ ਜਾਈਏ। ਅਸੀਂ ਹੁਣ ਬਿਲਕੁਲ ਕਾਂਗੜਾ ਦੇ ਨੇੜੇ ਪਹੁੰਚ ਚੁੱਕੇ ਹਾਂ, ਸਿਰਫ ਦੋ ਕਿਲੋਮੀਟਰ ਜਾਂ ਡੇਢ ਕਿਲੋਮੀਟਰ ਦੇ ਲਗਭਗ, ਇੱਕ ਕਿਲੋਮੀਟਰ ਕਾਂਗੜਾ ਰਹਿ ਗਿਆ।
ਸਤਿ ਸ਼੍ਰੀ ਅਕਾਲ।
ਤੇ
ਹਾਂ, ਬਹੁਤ ਮਾੜਾ ਹੋਇਆ।
ਸਾਥੀ ਨੇ ਜਿਹੜੇ ਸਾਥੀ ਨੇ ਜਿਹੜੇ ਜੁੜੇ ਹੋਏ ਨੇ, ਤੁਹਾਨੂੰ ਸਾਰੀਆਂ ਤਸਵੀਰਾਂ ਹਿਮਾਚਲ ਦੀਆਂ ਉਹਨਾਂ ਦਿਖਾ ਰਹੇ ਹਾਂ, ਜਿੱਥੇ
ਮੈਂ ਵੀ ਮੈਂ ਵੀ ਇੱਧਰ ਹਿਮਾਚਲ। ਹਾਂ, ਕੱਲ੍ਹ ਆਇਆ ਸੀ ਤੇ ਦਾ ਫੋਨ ਆਇਆ ਸੀ।
ਲੋਕ ਆਉਣ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਨੇ ਕਿ ਗਰਮੀ ਆਈ, ਛੁੱਟੀਆਂ ਆਈਆਂ, ਹਿਮਾਚਲ ਦੀਆਂ ਵਾਦੀਆਂ ਵਿੱਚ ਜਾਈਏ।
ਬਹੁਤ ਮਾੜਾ, ਬਹੁਤ। ਹਾਂ, ਕੋਈ ਹਾਲ ਨਹੀਂ, ਇੰਨਾ ਮਿਹਨਤੀ ਇਨਸਾਨ ਦਾ ਤੁਰ ਜਾਣਾ ਤੇ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ।
ਤੇ ਪੰਜਾਬ ਤੋਂ ਤਾਂ ਖਾਸ ਕਰਕੇ ਲੋਕ ਬਹੁਤ ਜ਼ਿਆਦਾ ਇਹਨਾਂ ਏਰੀਏ ਦੇ ਵਿੱਚ ਆਉਂਦੇ ਨੇ।
ਹਰੇਕ ਨੂੰ ਪਿਆਰ ਹੈ, ਹਰੇਕ ਨੂੰ ਸਤਿਕਾਰ ਕਰਨ ਵਾਲਾ ਇਨਸਾਨ।
ਸਿੱਧੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ Khabar Punjab Di ਤੇ ਤੇ ਜੁੜੇ ਰਹੋ। ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਹੋਰ ਵੀ ਲਾਈਵ ਇਸ ਤਰ੍ਹਾਂ ਦੇ ਅਸੀਂ ਹਿਮਾਚਲ ਦੀਆਂ ਵਾਦੀਆਂ ਦੇ ਜਿਹੜੇ ਨੇ ਉਹ ਆਪਾਂ ਦਿਖਾਉਂਦੇ ਰਹੀਏ, ਕਿਉਂਕਿ ਸਾਡੇ ਕੋਲ ਜਿਹੜੇ ਸਿਮ ਨੇ ਉਹ ਪੰਜਾਬ ਦੇ ਨੇ ਤੇ ਇੱਧਰ ਆ ਕੇ ਕਿਤੇ ਨਾ ਕਿਤੇ ਨੈੱਟ ਦੀ ਸਮੱਸਿਆ ਜਿਹੜੀ ਉਹ ਜ਼ਰੂਰ ਆ ਜਾਂਦੀ ਹੈ।
ਨਾ ਨਾ ਨਾ, ਬਾਕੀ ਨਾਮ ਕਮਾਇਆ ਸੀ, ਦੇਖੋ ਇਹਨਾਂ ਨੇ ਨਾਮ ਕਮਾਇਆ ਸੀ, ਜਿਨ੍ਹਾਂ ਨੇ ਕਮਾਇਆ ਸੀ, ਬਾਕੀ ਨਾਮ ਕਮਾਇਆ ਘੱਟ ਹੀ। ਹਾਂ, ਬਹੁਤ ਨਾਮ ਕਮਾਇਆ ਸੀ, ਕੰਮ ਹਾਂ, ਮੇਰਾ ਟੈਂਪਲ ਲਾ ਕੇ ਚਾਹੀਦਾ ਇੱਧਰਲੀ ਸਾਈਡ ਆ।
ਤੇ ਨੈੱਟ ਦੀ ਸਮੱਸਿਆ ਆਉਂਦੀ ਤੇ ਫਿਰ ਉਹ ਵੀਡੀਓ ਜਿਹੜੀ ਆ ਉਹ ਸਾਫ਼ ਕਿਤੇ ਨਾ ਕਿਤੇ ਦਿਖਾਈ ਨਹੀਂ ਦਿੰਦੀ।
ਨਹੀਂ ਆਉਣਾ ਸੀ, ਮੈਂ ਕੱਲ੍ਹ ਨੂੰ ਵਾਪਸ ਆਊਂਗਾ, ਕੱਲ੍ਹ ਨੂੰ ਰਾਤ ਤੱਕ ਵਾਪਸ ਆਊਂਗਾ।
ਇਸ ਲਈ ਅਸੀਂ ਜ਼ਰੂਰ ਮਾਫੀ ਮੰਗਦੇ ਹਾਂ। ਇੱਕ ਮੇਰੇ ਸਾਥੀ ਨੇ, ਉਹਨਾਂ ਵੱਲੋਂ ਇਹ
ਹਾਂ ਹਾਂ ਸਵੇਰ ਦਾ ਆਇਆ ਸੀ, ਕਾਲ ਕਰਨਾ ਸੁਣਾ ਸੀ, ਮੈਂ ਇੱਧਰ ਆਇਆ ਹੋਇਆ ਸੀ ਮੋਹਾਲੀ।
ਇਹ ਇੱਕ ਮੈਸੇਜ ਆਪਣਾ ਸਾਨੂੰ ਕੀਤਾ ਕਿ ਵੀਡੀਓ ਸਾਫ਼ ਨਹੀਂ ਆ ਰਹੀ, ਇਸ ਲਈ ਅਸੀਂ ਜ਼ਰੂਰ ਮਾਫੀ ਤੁਹਾਡੇ ਤੋਂ ਮੰਗਾਂਗੇ। ਹੁਣ ਅਸੀਂ ਕਾਂਗੜੇ ਪਹੁੰਚ ਚੁੱਕੇ ਹਾਂ ਤੇ ਕਾਂਗੜੇ ਤੋਂ ਬਾਅਦ ਅਸੀਂ ਮੱਥਾ ਟੇਕ ਕੇ ਉਸ ਤੋਂ ਅੱਗੇ ਚਮੰਡਾ ਜੀ ਦੇ ਵੱਲ ਜਾਣਾ।
ਪਾਰਕਿੰਗ ਇੱਧਰ ਰੁਕ ਜਾ, ਇੱਥੋਂ ਪੁੱਛ ਲਈਏ।
ਤੇ ਹੁਣ ਅਸੀਂ ਤੁਹਾਡੇ ਤੋਂ ਮਾਫੀ ਮੰਗਾਂਗੇ ਕਿ ਅਸੀਂ ਇਹ ਵੀਡੀਓ ਇੱਥੇ ਹੀ ਸਟਾਪ ਜਿਹੜੀ ਆ ਉਹ ਆਪਣਾ
ਇੱਥੇ ਪੁੱਛੋ ਟੈਂਪਲ ਵਾਲਾ, ਟੈਂਪਲ ਕਿਹੜੀ ਸਾਈਡ ਆ?
ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਫੜ।